ਦੋਸਤੋ, C I I Agrotech ਦੇ ਨਾਮ ਨਾਲ ਮਸ਼ਹੂਰ ਹੈ ਦੋਸਤੋ, ਤੇ ਇਸ ਦਾ ਨਾਮ ਹੁਣ ਬਦਲ ਕੇ C I I Krishi Bharat ਰੱਖ ਦਿੱਤਾ ਗਿਆ ਦੋਸਤੋ। ਔਰ ਸਭ ਤੋਂ ਵੱਡੀ ਖਬਰ ਇੱਕ ਹੋਰ ਹੈ ਜੀ ਇਸ ਦੇ ਨਾਲ ਜੁੜੀ ਹੋਈ। ਚੰਡੀਗੜ੍ਹ ਦੇ ਵਿੱਚ ਪਿਛਲੇ ਪੰਦਰਾਂ ਐਡੀਸ਼ਨ ਐਗਰੋਟੈਕ ਦੇ ਹੋਏ ਸੀਗੇ ਜੀ, ਤੇ ਇਸ ਦਾ ਜਿਹੜਾ ਸੋਲ੍ਹਵਾਂ ਐਡੀਸ਼ਨ ਹੈਗਾ ਉਹ ਚੰਡੀਗੜ੍ਹ ਵਿੱਚ ਨਹੀਂ ਹੋ ਰਿਹਾ ਦੋਸਤੋ। ਇਹ ਕਿੱਥੇ ਹੋ ਰਿਹਾ ਹੈਗਾ, ਇਹਦੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਗੇ ਦੇਣ ਜਾ ਰਹੇ ਹਾਂ। ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ ਕਿਸਾਨ ਵੀਰੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਅਤੇ ਨਾਲ ਦਿੱਤੇ ਗਏ ਬੈਲ ਆਈਕਨ ਬਟਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਕਿ ਤੁਹਾਡੇ ਕੋਲ ਪੂਰੀ ਜਾਣਕਾਰੀ ਹੋਰ ਵੀ ਜਿਹੜੀਆਂ ਸਾਡੀਆਂ ਖੇਤੀ ਸੰਬੰਧੀ ਖਬਰਾਂ ਹੁੰਦੀਆਂ ਹੈਗੀਆਂ ਤੇ ਹੋਰ ਜਾਣਕਾਰੀਆਂ ਹੁੰਦੀਆਂ ਤੁਹਾਡੇ ਕੋਲ ਪਹੁੰਚ ਜਾਣ ਦੋਸਤੋ। ਤੇ ਆਓ ਗੱਲ ਕਰਦੇ ਹਾਂ ਹੁਣ ਇਹ C I I Agrotech ਜਿਹੜਾ ਸੀਗਾ ਜੀ, ਇਸ ਵਾਰੀ ਚੰਡੀਗੜ੍ਹ ਦੇ ਵਿੱਚ ਨਹੀਂ ਹੋਇਆ ਹੋ ਰਿਹਾ ਔਰ ਇਹ ਚੰਡੀਗੜ੍ਹ ਤੋਂ ਬਾਹਰਲੇ ਕਿਸੇ ਦੂਸਰੇ ਰਾਜ ਦੇ ਵਿੱਚ ਹੋ ਰਿਹਾ ਹੈਗਾ। ਪਿਛਲੇ ਪੰਦਰਾਂ ਐਡੀਸ਼ਨ ਜਿਹੜੇ ਹੈਗੇ ਆ, ਇਹ ਚੰਡੀਗੜ੍ਹ ਵਿੱਚ ਹੋਏ ਸੀਗੇ। ਇਸ ਦਾ ਜਿਹੜਾ ਫਾਇਦਾ ਸੀਗਾ ਪੰਜਾਬ, ਹਰਿਆਣਾ, ਹਿਮਾਚਲ ਅਤੇ ਹੋਰ ਯੂਪੀ ਦੇ ਨਾਲ ਲੱਗਦੇ ਜਾਂ ਜੇ ਐਂਡ ਕੇ ਦੇ ਜਿਹੜੇ ਉਧਰ ਏਰੀਏ ਦੇ ਕਿਸਾਨ ਹੁੰਦੇ ਸੀਗੇ ਤੇ ਉਹ ਇਸ ਦਾ ਲਾਹਾ ਲੈਂਦੇ ਸੀਗੇ ਜੀ। ਲੇਕਿਨ ਹੁਣ ਸੀ ਆਈ ਆਈ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਹੈ, ਉਹਨਾਂ ਦਾ ਇੱਕ ਪ੍ਰੋਗਰਾਮ ਹੋਇਆ ਹੈਗਾ ਜੀ, ਉਹਨਾਂ ਨੇ ਇਸ ਦਾ ਐਲਾਨ ਕੀਤਾ ਹੈਗਾ ਕਿ ਇਸ ਵਾਰੀ ਇਹ ਜਿਹੜਾ ਐਗਰੋਟੈਕ ਹੈ, ਯਾਨੀ ਕਿ ਕ੍ਰਿਸ਼ੀ ਭਾਰਤ ਜਿਹੜਾ ਇਹਦਾ ਨਵਾਂ ਨਾਮ ਹੈਗਾ, ਇਹ ਇਸ ਵਾਰੀ ਲਖਨਊ ਦੇ ਵਿੱਚ ਹੋਣ ਜਾ ਰਿਹਾ ਦੋਸਤੋ। ਇਹ ਪੰਦਰਾਂ ਤੋਂ ਅਠਾਰਾਂ ਨਵੰਬਰ ਤੱਕ ਇਸ ਦਾ ਆਯੋਜਨ ਕੀਤਾ ਜਾਏਗਾ ਲਖਨਊ ਦੇ ਵਿੱਚ, ਤੇ ਇਸ ਨੂੰ ਸਫਲ ਬਣਾਉਣ ਦੇ ਵਿੱਚ ਹੁਣੇ ਤੋਂ ਹੀ ਇਹ ਜਿਹੜੀ ਸੀ ਆਈ ਆਈ ਦੇ ਸਟਾਫ ਹੈ ਤੇ ਹੋਰ ਇਹ ਸਭ ਲੋਕ ਜੁਟ ਗਏ ਆ ਦੋਸਤੋ। ਤੇ ਇਹਦੇ ਇਹਦੇ ਵਿੱਚ ਜਿਹੜਾ ਹੋਰ ਜਿਹੜੀ ਮੇਨ ਇਹ 'ਚੋਂ ਗੱਲ ਨਿਕਲ ਕੇ ਆਈ ਹੈ, ਉਹਨਾਂ ਦਾ ਇਹ ਕਹਿਣਾ ਕਿ ਇਹ ਉੱਤਰ ਭਾਰਤ ਦੇ ਵਿੱਚ ਹੀ ਇਹ ਵੀ ਪੈਂਦਾ ਹੈਗਾ ਜੀ, ਲਖਨਊ ਵੀ ਉੱਤਰ ਭਾਰਤ ਦੇ ਵਿੱਚ ਹੈਗਾ। ਇੱਥੇ ਜਿਹੜਾ ਚੰਡੀਗੜ੍ਹ ਦੇ ਵਿੱਚ ਹੋ ਰਿਹਾ ਸੀਗਾ, ਇਹ ਜ਼ਿਆਦਾਤਰ ਇੱਥੇ ਪੰਜਾਬ ਦੇ ਕਿਸਾਨ ਆਉਂਦੇ ਸੀ, ਹਰਿਆਣੇ ਦੇ ਆਉਂਦੇ ਸੀ, ਕੁਛ ਹਿਮਾਚਲ ਦੇ ਜਾਂ ਚੰਡੀਗੜ੍ਹ ਦੇ ਵੀ ਲੋਕ ਇੱਥੇ ਇਸ ਨੂੰ ਦੇਖਦੇ ਸੀਗੇ। ਇਹਨਾਂ ਨੇ ਹੁਣ ਇਸ ਨੂੰ ਹੋਰ ਅੱਗੇ ਫੈਲਾਉਣ ਵਾਸਤੇ ਜਿਹੜੀ ਸਕੀਮ ਹੈਗੀ ਹੈ, ਇਸ ਨੂੰ ਹੋਰ ਜ਼ਿਆਦਾ ਤੋਂ ਜ਼ਿਆਦਾ ਕਿਸਾਨਾਂ ਤੱਕ ਪਹੁੰਚਾਉਣ ਵਾਸਤੇ ਇਸ ਨੂੰ ਜਿਹੜਾ ਹੈਗਾ ਕਿ ਉੱਤਰ ਪ੍ਰਦੇਸ਼ ਯੂਪੀ ਦੇ ਵਿੱਚ ਇਸ ਦਾ ਆਯੋਜਨ ਦੋਸਤੋ ਕੀਤਾ ਜਾ ਰਿਹਾ ਹੈਗਾ। ਤੇ ਉਹਨਾਂ ਦੇ ਨਾਲ ਇਹਦੇ ਵਿੱਚ ਕੀ ਹੈ ਕਿ ਜੀ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਬਹੁਤ ਵੱਡਾ ਹੁੰਗਾਰਾ ਮਿਲਿਆ ਹੈਗਾ ਜੀ ਇਸ ਦਾ ਆਯੋਜਨ ਕਰਨ ਵਾਸਤੇ। ਇਹ ਇਸ ਦੀ ਜਾਣਕਾਰੀ ਸ਼੍ਰੀ ਮਾਧਵ ਸਿੰਘਾਨੀਆ, ਪ੍ਰਧਾਨ ਜਿਹੜੇ ਹੈਗੇ ਆ ਸੀ ਆਈ ਆਈ ਉੱਤਰੀ ਖੇਤਰ ਅਤੇ ਡਿਪਟੀ ਮੈਨੇਜਿੰਗ ਡਾਇਰੈਕਟਰ ਅਤੇ ਸੀ ਈ ਓ ਜੇ ਕੇ ਸੀਮੈਂਟ ਲਿਮਟਿਡ ਦੇ, ਉਹਨਾਂ ਨੇ ਸਾਂਝਾ ਕੀਤੀ ਹੈਗੀ ਹੈ ਦੋਸਤੋ। ਅਤੇ ਇਹ ਚੰਡੀਗੜ੍ਹ ਦੇ ਵਿੱਚ ਹੀ ਇਹਨਾਂ ਦਾ ਸੱਤ ਤਰੀਕ ਨੂੰ ਪ੍ਰੋਗਰਾਮ ਹੋਇਆ ਸੀਗਾ, ਉੱਥੇ ਇਹ ਸਾਰਾ ਕੁਛ ਹੀ ਤੈਅ ਕੀਤਾ ਗਿਆ ਹੈਗਾ। ਅਤੇ ਇਹਦੇ ਵਿੱਚ ਹੋਰ ਵੀ ਦੱਸਿਆ ਜੀ ਕਿ ਕਿਸਾਨ ਭਾਈਚਾਰੇ ਨੂੰ ਵਿਸ਼ੇਸ਼ ਹੁਨਰ ਪ੍ਰਦਾਨ ਕਰਨਾ ਅਤੇ ਖੇਤੀਬਾੜੀ ਪਰਿਆਵਰਨ ਪ੍ਰਣਾਲੀ ਦੀ ਲੰਬੇ ਸਮੇਂ ਦੀ ਸਥਿਰਤਾ ਵਿੱਚ ਮਦਦ ਕਰੇਗਾ ਦੋਸਤੋ। ਇਹ ਇਹਦੇ ਵਿੱਚ ਅਤੇ ਇਹ ਜਿਹੜਾ ਮੈਗਾ ਇਵੈਂਟ ਹੋ ਰਿਹਾ ਹੈਗਾ, ਇਹਦੇ ਵਿੱਚ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਹੋ ਰਿਹਾ ਦੋਸਤੋ, ਉੱਤਰ ਪ੍ਰਦੇਸ਼ ਦੇ ਵਿੱਚ ਹੋ ਰਿਹਾ ਹੈਗਾ, ਜਿਸ ਨੂੰ ਕਿ ਕ੍ਰਿਸ਼ੀ ਭਾਰਤ ਦਾ ਨਵਾਂ ਨਾਮ ਦਿੱਤਾ ਗਿਆ ਹੈਗਾ। ਅਤੇ ਇਹ ਇੱਕ ਕਹਿੰਦੇ ਜੀ ਫੈਲੋਸ਼ਿਪ ਪ੍ਰੋਗਰਾਮ ਹੈਗਾ ਅਤੇ ਭਾਰਤ ਦੀ ਖੇਤੀ ਸਮਰੱਥਾ ਦਾ ਇੱਕ ਵਕਾਰੀ ਅੰਤਰਰਾਸ਼ਟਰੀ ਪ੍ਰਦਰਸ਼ਨੀ ਹੈ ਦੋਸਤੋ। ਇਸ ਇਵੈਂਟ ਦੇ ਵਿੱਚ ਖੇਤੀਬਾੜੀ, ਭੋਜਨ ਅਤੇ ਪਸ਼ੂ ਧਨ ਦੇ ਖੇਤਰਾਂ ਦੇ ਵਿੱਚ ਸਭ ਤੋਂ ਵਧੀਆ ਕਾਢਾਂ ਅਤੇ ਤਰੱਕੀਆਂ ਨੂੰ ਇਕੱਠਾ ਕਰੇਗਾ ਅਤੇ ਗਿਆਨ ਦੇ ਆਦਾਨ ਪ੍ਰਦਾਨ ਦੀ ਸਹੂਲਤ ਦੇਵੇਗਾ, ਜੋ ਗਲੋਬਲ ਐਕਸਪੋਜ਼ਰ ਦੁਆਰਾ ਸਮਰੱਥਾਵਾਂ ਨੂੰ ਵਧਾਏਗਾ ਦੋਸਤੋ। ਇਹ ਇੱਕ ਨਵੀਂ ਪਹਿਲ ਕਦਮੀ ਹੈਗੀ ਹੈ ਜੀ। ਸੀ ਆਈ ਆਈ ਆਪਣੇ ਜਿਹੜੇ ਕਿਸਾਨਾਂ ਅਤੇ ਹਿੱਸੇਦਾਰਾਂ ਲਈ ਟਿਕਾਊ ਵਿਕਾਸ ਅਤੇ ਖੁਸ਼ਹਾਲੀ ਨੂੰ ਯਕੀਨੀ ਬਣਾਉਂਦਾ ਹੈ ਅਤੇ ਦੇਸ਼ ਦੇ ਖੇਤੀਬਾੜੀ ਸੈਕਟਰ ਨੂੰ ਹੋਰ ਉੱਚਾ ਚੁੱਕਣ ਦੀ ਕੋਸ਼ਿਸ਼ ਕਰਦਾ ਹੈ। ਸ਼੍ਰੀ ਸਾਹਨੀ ਨੇ ਅੱਗੇ ਦੱਸਿਆ ਕਿ ਇਹ ਭਾਰਤ ਦੇ ਅੰਤਰਰਾਸ਼ਟਰੀ ਖੇਤੀ ਸ਼ੋਅ ਦਾ ਸੋਲ੍ਹਵਾਂ ਐਡੀਸ਼ਨ ਹੋਵੇਗਾ ਦੋਸਤੋ, ਜੋ ਕਿ ਲਖਨਊ ਵਿੱਚ ਕਰਵਾਇਆ ਜਾਏਗਾ ਦੋਸਤੋ। ਅਤੇ ਅੱਗੇ ਉਹਨਾਂ ਨੇ ਹੋਰ ਜਾਣਕਾਰੀ ਦੱਸੀ ਹੈ ਜੀ ਕਿ ਇਹ ਇਹ ਜਿਹੜਾ ਮੇਲਾ ਹੈਗਾ ਜੀ ਲੱਗਣਾ ਲਖਨਊ ਦੇ ਵਿੱਚ, ਵੀਹ ਹਜ਼ਾਰ ਸਕੁਏਅਰ ਜਾਂ ਕਹਿ ਲਈਏ ਵੀਹ ਹਜ਼ਾਰ ਵਰਗ ਮੀਟਰ ਵਿੱਚ ਇਹ ਫੈਲਿਆ ਹੋਏਗਾ ਜੀ। ਇਹਦੇ ਵਿੱਚ ਦੇਸ਼ ਦੇ ਵੱਖ ਵੱਖ-ਵੱਖ ਰਾਜਾਂ ਤੋਂ ਢਾਈ ਸੌ ਦੇ ਕਰੀਬ ਇਹਦੇ ਵਿੱਚ ਪ੍ਰਦਰਸ਼ਕ ਸ਼ਾਮਲ ਹੋਣਗੇ, ਯਾਨੀ ਕਿ ਕੰਪਨੀਆਂ, ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਸ਼ਾਮਲ ਹੋਣਗੀਆਂ। ਮੇਲੇ ਵਿੱਚ ਦਸ ਰਾਜਾਂ ਤੋਂ ਇੱਕ ਲੱਖ ਤੋਂ ਵੱਧ ਕਿਸਾਨਾਂ ਦੇ ਸ਼ਾਮਲ ਹੋਣ ਦੀ ਉਮੀਦ ਹੈ ਦੋਸਤੋ, ਜਿਸ ਵਿੱਚ ਕਿਸਾਨ ਸੈਮੀਨਾਰ ਹੋਣਗੇ ਅਤੇ ਅੰਤਰਰਾਸ਼ਟਰੀ ਕਾਨਫਰੰਸਾਂ ਵੀ ਸ਼ਾਮਲ ਹੋਣਗੀਆਂ ਦੋਸਤੋ। Good Earth, Food Tech, Farm Tech and Implements, Dairy Expo ਅਤੇ ਫਾਰਮ ਸੇਵਾਵਾਂ ਸਮੇਤ ਛੇ ਸਮਕਾਲੀ ਸ਼ੋਅ ਵੀ ਇੱਥੇ ਔਰਗਨਾਈਜ਼ ਕੀਤੇ ਜਾਣਗੇ ਦੋਸਤੋ। ਅਤੇ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਜੀ, ਸਮਾਗਮ ਦੇ ਵਿੱਚ ਇੱਕ ਵਿਸ਼ੇਸ਼ ਨਵੀਨਤਾ ਅਤੇ ਟੈਕਨੋਲੋਜੀ ਜ਼ੋਨ ਹੋਵੇਗਾ, ਜੋ ਕਿਸਾਨਾਂ ਨੂੰ ਫਸਲਾਂ ਦੀ ਸਿਹਤ ਦੀ ਨਿਗਰਾਨੀ, ਕਰਨ, ਸਰੋਤਾਂ ਦੀ ਵਰਤੋਂ ਜਿਵੇਂ ਕਿ ਪਾਣੀ ਅਤੇ ਖਾਦ ਨੂੰ ਅਨੁਕੂਲ ਬਣਾਉਣ ਅਤੇ ਖੇਤਾਂ ਦੇ ਪ੍ਰਬੰਧਨ ਵਿੱਚ ਕ੍ਰਾਂਤੀਕਾਰੀ ਟੈਕਨੋਲੋਜੀ ਦੀ ਸ਼ਕਤੀ ਨੂੰ ਵਰਤਣ ਵਿੱਚ ਮਦਦ ਕਰੇਗਾ ਦੋਸਤੋ। ਅਤੇ ਇਹ ਸਾਰਾ ਜੀ ਪ੍ਰੋਗਰਾਮ ਉੱਥੇ ਹੋ ਰਿਹਾ। ਇਸ ਤੋਂ ਇਲਾਵਾ ਇਹ ਪ੍ਰੋਗਰਾਮ ਜਿਹੜਾ ਹੁਣ ਮੀਟਿੰਗ ਹੋਈ ਸੀ ਜਾਂ ਜਿਹੜਾ ਕਾਰਜਕ੍ਰਮ ਹੋਇਆ ਸੀ, ਸ਼੍ਰੀਮਤੀ ਸਮਿਤਾ ਅਗਰਵਾਲ ਨੇ, ਜੋ ਚੇਅਰਮੈਨ ਹੈਗੇ ਜੀ, ਚੇਅਰਪਰਸਨ ਮਾਫ ਕਰਨਾ ਜੀ, ਅਤੇ ਸੀ ਆਈ ਆਈ ਉੱਤਰ ਖੇਤਰ ਦੇ ਅਤੇ ਸੀ ਐਫ ਓ ਅਤੇ ਡਾਇਰੈਕਟਰ ਹੈਗੇ ਜੀ ਪੀ ਟੀ ਸੀ ਇੰਡਸਟਰੀਜ਼ ਲਿਮਟਿਡ ਨੇ ਲਖਨਊ ਵਿੱਚ ਸੋਲ੍ਹਵੇਂ ਐਡੀਸ਼ਨ ਦੀ ਮੇਜ਼ਬਾਨੀ ਕਰਨ ਲਈ ਉਤਸ਼ਾਹ ਪ੍ਰਗਟ ਕੀਤਾ ਹੈ ਦੋਸਤੋ, ਅਤੇ ਸ਼ਹਿਰ ਦੇ ਵੱਧ ਰਹੇ ਖੇਤੀਬਾੜੀ ਮਹੱਤਵ, ਸਰਕਾਰੀ ਸਹਾਇਤਾ ਨੀਤੀਆਂ ਅਤੇ ਨੈਟਵਰਕਿੰਗ ਮੌਕਿਆਂ 'ਤੇ ਜ਼ੋਰ ਦਿੱਤਾ ਗਿਆ ਹੈਗਾ ਜੀ। ਅਤੇ ਉਹਨਾਂ ਨੇ ਕਿਹਾ ਜੀ, ਮੈਨੂੰ ਪੂਰਾ ਭਰੋਸਾ ਹੈਗਾ ਜੀ, ਇਸ ਸਾਲ ਦਾ ਜਿਹੜਾ ਐਡੀਸ਼ਨ ਹੋਵੇਗਾ, ਕਿਸਾਨ ਭਾਈਚਾਰੇ ਲਈ ਨਾ ਸਿਰਫ ਭਾਰਤੀ ਉਦਯੋਗ ਨਾਲ ਜੁੜਨ ਲਈ, ਸਗੋਂ ਉੱਭਰਦੀਆਂ ਤਕਨੀਕਾਂ ਅਤੇ ਖੇਤੀ ਅਭਿਆਸਾਂ ਦੀ ਪੜਚੋਲ ਪੜਚੋਲ ਕਰਨ ਲਈ ਅੰਤਰਰਾਸ਼ਟਰੀ ਮੌਕਿਆਂ ਦੀ ਖੋਜ ਕਰਨ ਲਈ ਇੱਕ ਸਾਂਝਾ ਪਲੇਟਫਾਰਮ ਵਿਕਸਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਏਗਾ ਦੋਸਤੋ। ਅਤੇ ਇਹਦੇ ਨਾਲ ਇੱਕ ਹੋਰ ਫਾਇਦਾ ਹੋ ਗਿਆ ਹੋਏਗਾ ਜੀ, ਜਿਹੜਾ ਜਿਸ ਤਰ੍ਹਾਂ ਪਹਿਲਾਂ ਵੀ ਹੁੰਦਾ ਹੈਗਾ ਜੀ ਕਿ ਬੀ ਟੂ ਬੀ ਵਿਕਾਸ ਦੇ ਮੌਕੇ ਪ੍ਰਦਾਨ ਇਹ ਕਰਦਾ ਹੈ ਜੀ ਮੇਲਾ। ਇਸ ਚਾਰ ਦਿਨਾਂ ਸਮਾਗਮ ਦਾ ਉਦੇਸ਼ ਛੇ ਹਜ਼ਾਰ ਵਪਾਰਕ ਵਿਜ਼ਟਰਾਂ ਨਾਲ ਦਸ ਕਾਨਫਰੰਸਾਂ ਦਾ ਆਯੋਜਨ ਕਰਨਾ, ਜੋ ਬੀ ਟੂ ਬੀ, ਯਾਨੀ ਕਿ ਬੀ ਟੂ ਬੀ ਦਾ ਮਤਲਬ ਕੀ ਹੈ? ਬਿਜ਼ਨਸ ਟੂ ਬਿਜ਼ਨਸ ਜਿਹੜਾ ਆਪਸੀ ਆਦਾਨ ਪ੍ਰਦਾਨ ਹੋਏਗਾ ਉਹ ਹੈ ਜੀ। ਬੀ ਟੂ ਜੀ ਮੀਟਿੰਗਾਂ ਵਿੱਚ ਸ਼ਾਮਲ ਹੋਣਗੇ। ਸੀ ਆਈ ਆਈ ਐਗਰ ਐਗਰੋ ਜਿਹੜਾ ਇਹ ਪ੍ਰੋਗਰਾਮ ਹੋਏਗਾ ਜੀ, ਇਹਦੇ ਵਿੱਚ ਇਸ ਸਾਲ ਦਸ ਤੋਂ ਵੱਧ ਦੇਸ਼ਾਂ ਦੇ ਸਤਾਈ ਅੰਤਰਰਾਸ਼ਟਰੀ ਪ੍ਰਦਰਸ਼ਕਾਂ ਦੀ ਭਾਗੀਦਾਰੀ ਵੀ ਹੋਏਗੀ, ਯਾਨੀ ਕਿ ਦਸ ਤੋਂ ਵੱਧ ਕੰਟਰੀਆਂ ਦੇ ਸਤਾਈ ਪ੍ਰਦਰਸ਼ਨੀਆਂ ਦੋਸਤੋ ਲੱਗਣਗੀਆਂ। ਇਹਦੇ ਵਿੱਚ ਜਰਮਨੀ, ਆਸਟ੍ਰੇਲੀਆ, ਕੈਨੇਡਾ, ਨੀਦਰਲੈਂਡ ਅਤੇ ਹੋਰ ਕਈ ਦੇਸ਼ਾਂ ਦੇ ਅੰਤਰਰਾਸ਼ਟਰੀ ਡੈਲੀਗੇਸ਼ਨ ਵੀ ਇਹਦੇ ਵਿੱਚ ਸ਼ਮੂਲੀਅਤ ਕਰਨਗੇ, ਜਿਹੜੇ ਆਪਣੀਆਂ ਨਵੀਆਂ ਤਕਨੀਕਾਂ 'ਤੇ ਵਿਸ਼ੇਸ਼ ਇਸ ਪ੍ਰਦਰਸ਼ਨੀ ਵਿੱਚ ਉਹ ਲਗਾਉਣਗੇ ਦੋਸਤੋ। ਅਤੇ ਇਹਦੇ ਵਿੱਚ ਜਿਸ ਤਰ੍ਹਾਂ ਦੱਸਦੇ ਰਹੇ ਜੀ ਕਿ ਪਹਿਲਾਂ ਵੀ ਹੁੰਦਾ ਹੈਗਾ ਕਿ ਵੱਡੇ ਵੱਡੇ ਇਸ ਮੇਲੇ ਨਾਲ ਸੰਬੰਧਿਤ, ਇਸ ਕਿੱਤੇ ਨਾਲ ਸੰਬੰਧਿਤ, ਖੇਤੀਬਾੜੀ ਨਾਲ ਜਿਵੇਂ ਕਿ ਉਹ ਮੰਤਰੀ ਇੱਥੇ ਆਉਂਦੇ ਹੈਗੇ ਆ ਜੀ, ਆਪਣੇ ਵਿਚਾਰ ਵਟਾਂਦਰਾ ਕਰਦੇ ਆ ਅਤੇ ਕਿਸਾਨ ਵੀ ਆਪਣੇ ਵੀ ਜਿਹੜੇ ਉਹਨਾਂ ਦੀਆਂ ਸਮੱਸਿਆਵਾਂ ਹੈਗੀਆਂ, ਉਹ ਵੀ ਆਪਣੀਆਂ ਸਮੱਸਿਆਵਾਂ ਨੂੰ ਦੱਸਦੇ ਹੈਗੇ ਆ ਜੀ। ਤੇ ਇਹ ਹੁਣ ਜਾਣਕਾਰੀ ਹੈਗੀ ਸੀਗੀ ਜੀ ਕਿ ਚੰਡੀਗੜ੍ਹ ਦੇ ਵਿੱਚ ਇਸ ਵਾਰੀ ਐਗਰੋ ਟੈਕ ਜਿਹੜਾ ਮੇਲਾ ਹੈਗਾ ਉਹ ਨਹੀਂ ਹੋ ਰਿਹਾ ਤੇ ਇਹ ਉੱਤਰ ਪ੍ਰਦੇਸ਼ ਦੇ ਵਿੱਚ ਚਲਾ ਗਿਆ, ਅਤੇ ਇਸ ਦਾ ਜਿਹੜਾ ਨਾਮ ਸੀ ਪਹਿਲਾਂ C I I Agro Tech India, ਤੇ ਇਹ ਹੁਣ ਬਦਲ ਕੇ ਸੀਆਈਆਈ ਕ੍ਰਿਸ਼ੀ ਭਾਰਤ ਇਸ ਦਾ ਨਾਮ ਹੋ ਗਿਆ ਦੋਸਤੋ। ਤੋ ਇਹ ਸੀਗੀ ਇੱਕ ਐਗਰੋਟੈਕ ਜਾਂ ਕ੍ਰਿਸ਼ੀ ਭਾਰਤ ਦੇ ਮੇਲੇ ਸੰਬੰਧੀ ਇੱਕ ਜਾਣਕਾਰੀ। ਤੇ ਜੇ ਵੀਡੀਓ ਦੋਸਤੋ ਚੰਗਾ ਲੱਗਿਆ ਕਿਸਾਨ ਵੀਰੋ, ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤੇ ਇੱਕ ਹੋਰ ਵੀਡੀਓ ਦੇ ਵਿੱਚ ਫਿਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ, ਮਿਲਾਂਗੇ। ਬਹੁਤ ਬਹੁਤ ਧੰਨਵਾਦ ਜੀ।